ਬੀਤੇ ਦਿਨੀ ਵਡੇਰੀ ਉਮਰ ਦੇ ਦੌੜਾਕ ਫੌਜਾ ਸਿੰਘ ਦੀ ਇੱਕ ਸੜਕ ਹਾਦਸੇ 'ਚ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਸਾਹਮਣੇ ਆਇਆ ਹੈ। ਉਹਨਾਂ ਦੇ ਪੁੱਤਰ ਦਾ ਕਹਿਣਾ ਹੈ ਕਿ ਹਰ ਰੋਜ਼ ਵਾਂਗ ਉਹਨਾਂ ਦੇ ਪਿਤਾ ਸ਼ਾਮ 3:07 ਦੇ ਕਰੀਬ ਘਰੋਂ ਨਿਕਲੇ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਕਿਸੇ ਨੇ ਟੱਕਰ ਮਾਰ ਦਿੱਤੀ, ਕਿਸੇ ਵਾਹਨ ਨੇ ਟੱਕਰ ਮਾਰ ਦਿੱਤੀ ਤੇ ਉਹਨਾਂ ਨਾਲ ਹੋਏ ਹਾਦਸੇ ਬਾਰੇ ਕਿਸੇ ਨੇ ਫੋਨ ਤੇ ਉਹਨਾਂ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਉਹ ਮੌਕੇ ਤੇ ਪੁੱਜੇ ਤੇ ਫੌਜਾ ਸਿੰਘ ਨੂੰ ਹਸਪਤਾਲ 'ਚ ਭਰਤੀ ਕਰਵਾਇਆ। ਪਰ ਥੋੜੀ ਦੇਰ ਬਾਅਦ ਡਾਕਟਰਾਂ ਨੇ ਪੱਟੀਆਂ ਕੀਤੀਆਂ ਤੇ ਕਿਹਾ ਕਿ ਫੌਜਾ ਸਿੰਘ ਠੀਕ ਹਨ, ਠੀਕ ਹੋ ਜਾਣਗੇ, ਪਰ ਅੰਦਰ ਬਲੀਡਿੰਗ ਹੋਣ ਦੇ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ।
ਉਹ ਸਜਾ ਕੇ ਰੱਖਦੇ ਹੁੰਦੇ ਸਨ ਤੇ ਇਹ ਉਹਨਾਂ ਦੇ ਸ਼ੂਜ਼ ਜਿਹੜੇ
ਫਿਲਹਾਲ ਫੌਜਾ ਸਿੰਘ ਦਾ ਅੰਤਿਮ ਸੰਸਕਾਰ ਪਰਿਵਾਰ ਦੇ ਵਿਦੇਸ਼ ਤੋਂ ਆਉਣ ਤੋਂ ਬਾਅਦ ਕੀਤਾ ਜਾਵੇਗਾ, ਕਿਉਂਕਿ ਉਹਨਾਂ ਦਾ ਛੋਟਾ ਪੁੱਤ ਉਹਨਾਂ ਦੇ ਨਾਲ ਹੀ ਪੰਜਾਬ 'ਚ ਰਹਿੰਦਾ ਸੀ, ਜਦੋਂ ਕਿ ਬਾਕੀ ਪਰਿਵਾਰ ਵਿਦੇਸ਼ 'ਚ ਰਹਿੰਦਾ ਹੈ।
ਘਟਨਾ ਸਾਰੀ ਵਾਪਰੀ ਹੈਗੀ।
ਇਹ ਕੱਲ ਜੀ 3, 3:15 ਵਜੇ ਦੀ ਗੱਲ ਆ। ਘਰੋਂ ਬਸ ਸੈਰ ਕਰਨ ਨਿਕਲੇ, ਚਾਹ ਪੀ ਕੇ, ਰੋਟੀ ਰਾਟੀ ਖਾ ਕੇ, ਤੇ ਉਧਰ ਖੇਤਾਂ 'ਚ ਸਾਡੀ ਲੇਬਰ ਲੂਬਰ ਲੱਗੀ ਹੋ ਸੀਗੀ। ਉਧਰ ਨੂੰ ਮੈਂ ਤਾਂ ਘਰ ਨਹੀਂ ਸੀਗਾ। ਉਧਰ ਨੂੰ ਫਿਰ ਸ਼ਾਮ ਨੂੰ ਅੱਗੇ ਰੂਟੀਨ 'ਚ ਜਾਂਦੇ ਹੀ ਆ। ਉਧਰ ਨੂੰ ਕਿਤੇ ਨਿਕਲੇ ਤਾਂ ਬਸ ਉਹ ਰੋਡ ਤੇ ਜਲਾਂ ਮਾੜਾ ਜਿਹਾ ਚੜੇ, ਫਿਰ ਪਤਾ ਨਹੀਂ ਲੱਗਾ ਸਾਨੂੰ ਤਾਂ, ਫਿਰ ਟੈਲੀਫੋਨ ਹੀ ਆਇਆ ਵੀ ਇੱਦਾਂ ਹੋ ਗਈ ਆ।
ਇਹ ਰੋਜ਼ ਸੈਰ ਕਰਨ ਜਾਂਦੇ?
ਹਾਂਜੀ ਹਾਂਜੀ, ਰੋਜ਼ ਸਵੇਰੇ ਸ਼ਾਮੀ, ਰੋਜ਼ ਸਵੇਰੇ।
ਇਕੱਲੇ ਹੀ ਜਾਂਦੇ?
ਕੱਲੇ ਕੱਲੇ, ਬੜੇ ਫਿੱਟ ਸੀ ਜੀ ਉਹ, ਹੋਰ ਇਦਾਂ ਨਹੀਂ ਸੀ, ਬੜੇ ਫਿੱਟ ਸੀ, ਸਭ ਕੁਝ ਆ। ਰੋਟੀ ਪਾਣੀ ਸਵੇਰੇ ਪਿੰਨੀ ਪੁੰਨੀ ਛਕ ਕੇ, ਸਭ ਕੁਝ ਛਕ ਕੇ ਪਿੰਡ ਅੱਜ ਇੱਧਰ ਨੂੰ ਚੱਲ ਗਿਆ, ਨਹੀਂ ਤਾਂ ਅੱਗੇ ਪਿੰਡ ਵੱਲ ਗੇੜਾ ਗੂੜਾ ਮਾਰਨਾ, ਪਿੰਡ ਸਾਰੇ ਥੜਿਆਂ ਥੁੜਿਆਂ ਤੇ ਇੱਧਰ ਉੱਧਰ ਬਹਿ ਬੂ ਕੇ ਆਉਣਾ, ਰਾਤ ਨੂੰ ਆਉਣਾ। ਤੇ ਕੋਈ ਨਹੀਂ ਸੀ ਉਹਨਾਂ ਨੂੰ ਕੋਈ ਜ਼ਿਆਦਾ ਢਿੱਲੇ ਮੱਠੇ ਜਾਂ ਕਹਿ ਦੋ ਜਾਂ ਕੋਈ ਉਹਨਾਂ ਦਾ ਲੱਤ ਗੋਡਾ ਦੁਖਦਾ, ਕੁਛ ਨਹੀਂ ਸੀਗਾ।
ਤੇ ਭਾਜੀ, ਜਿਹੜੇ ਵਾਹਨ ਨਾਲ ਐਕਸੀਡੈਂਟ ਹੋਇਆ, ਕੋਈ ਉਹਦੀ ਸ਼ਨਾਖਤ ਹੋਈ ਹੈ?
ਨਹੀਂ ਜੀ, ਉਹਦਾ ਤਾਂ ਹਜੇ ਪੁਲਿਸ ਵਾਲੀ ਵੈਰੀਫਿਕੇਸ਼ਨ ਕਰ ਰਹੇ ਆ, ਕੈਮਰੇ ਕੂਮਰੇ ਦੇਖਦੇ ਆ, ਤੇ ਉਹ ਤਾਂ ਉਸੇ ਵੇਲੇ ਉਹ ਦੌੜ ਗਿਆ, ਉਹਨੇ ਦੇਖਿਆ ਵੀ ਨਹੀਂ ਨਾ। ਤਾਂ ਹੁਣ ਪੁਲਿਸ ਵਾਲੇ ਪਤਾ ਨਹੀਂ ਲੱਭਣਗੇ ਕਿਹੜਾ ਵਾਹੀਕਲ ਸੀ।
ਐਕਸੀਡੈਂਟ ਹੋਇਆ ਕਿੱਥੇ ਕਰਕੇ, ਹਾਈਵੇ ਤੇ?
ਹਾਂ, ਹਾਈਵੇ ਸਾਡੇ ਨਾਲ ਜੀ ਆ, ਨਾਲ ਹੀ ਘਰ ਦੇ ਨਾਲ ਹੀ ਹਾਈਵੇ ਆ। ਸਾਡੇ ਖੇਤ ਉਧਰ ਵੀ, ਇੱਧਰ ਵੀ ਆ।
ਸੀ?
ਕਾਰ ਸੀ, ਕਾਰ ਸੀ, ਕੋਈ ਵਾਈਟ ਕਲਰ ਦੀ ਸੀ ਗੱਡੀ।
ਭਾਜੀ, ਹੁਣ ਸੰਸਕਾਰ ਵਗੈਰਾ ਕਦੋਂ ਕਰ ਰਹੇ?
ਸੰਸਕਾਰ ਬਸ 2-3 ਦਿਨ ਵੀਰੇ ਲੱਗ ਜਾਣੇ, ਮੇਰੀ ਫੈਮਿਲੀ ਆ ਰਹੀ ਆ, ਸਾਰਿਆਂ ਨੇ ਭਾਈ ਸਲਾਹ ਕਰਕੇ ਉਸ ਹਿਸਾਬ ਨਾਲ ਕਰਾਂਗੇ। ਹੁਣ ਬਾਹਰੋਂ ਤੁਹਾਨੂੰ ਪਤਾ ਆਉਣਾ, ਟਿਕਟ ਲੈਣੀ ਵੀ, ਕਈ ਵਾਰ ਡਾਕੂਮੈਂਟ ਨਹੀਂ ਪੂਰੇ ਹੁੰਦੇ ਹਨਾ, 2-3 ਦਿਨ ਤਾਂ ਲੱਗੇ ਹੀ ਜਾਂਦੇ ਆ।
ਇੱਥੇ ਉਹਨਾਂ ਦੇ ਪਰਿਵਾਰ ਚੋਂ ਕੌਣ ਕੌਣ ਤੁਹਾਡੇ?
ਮੈਂ ਹੀ ਆ ਜੀ, ਮੈਂ ਛੋਟਾ ਬੇਟਾ ਉਹਨਾਂ ਦਾ। ਹਾਂਜੀ ਹਾਂਜੀ ਹਾਂਜੀ, ਮੇਰਾ ਪਰਿਵਾਰ ਆ ਇੱਥੇ, ਬਾਕੀ ਮੇਰਾ ਭਾਈਚਾਰਾ, ਚਾਚੇ ਤਾਏ ਸਾਰੇ ਸਾਡੇ ਜੋ ਵੀ ਕੁਛ ਆ।
ਬਾਹਰੋਂ ਕਿੰਨੇ ਕਿੰਨੇ ਆਣਾ?
ਬਾਹਰੋਂ ਸਾਡੇ ਸਾਰੀ ਫੈਮਿਲੀ ਆ, ਮੇਰਾ ਬ੍ਰਦਰ ਆ, ਸਿਸਟਰਾਂ ਆ, ਮੇਰੀਆਂ ਭਤੀਜੀਆਂ ਆ, ਸਾਰੇ ਜਿੱਦਾਂ ਜਿੱਦਾਂ ਸਾਰੀ ਫੈਮਿਲੀ ਮੇਰੀ ਬਾਹਰ ਹੀ।
ਕਿੰਨੇ ਵਜੇ ਦਾ ਟਾਈਮ ਸੀਗਾ ਜਦੋਂ ਬਾਹਰ ਨਿਕਲੇ ਸੀਗੇ ਘਰੋਂ?
3 10 15 ਦਾ ਹੋਊਗਾ।
ਤੁਹਾਨੂੰ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ?
ਮੈਨੂੰ ਬਸ ਉਸ ਲਈ ਮੈਨੂੰ ਜਿਹੜਾ ਗੱਡੀ 'ਚ ਪਾ ਕੇ, ਮੇਰਾ ਯਾਰ ਦੋਸਤ ਹੀ ਸੀਗੇ, ਉਹਨਾਂ ਨੇ ਗੱਡੀ 'ਚ ਮੈਨੂੰ ਫੋਨ ਕਰ ਦਿੱਤਾ। ਮਤਲਬ 3:30 ਵਜੇ ਤੱਕ ਮੈਂ ਪਹੁੰਚ ਗਿਆ ਉੱਥੇ, ਸਾਰੇ ਜਣੇ ਪਹੁੰਚ ਗਏ।
ਉਸ ਤੋਂ ਬਾਅਦ ਹਸਪੀਟਲ ਲੈ ਗਏ ਸੀ?
ਹਸਪੀਟਲ ਜਾ ਕੇ ਉਹਨਾਂ ਡਰੈਸਿੰਗ ਕਰ ਦਿੱਤੀ ਤੇ ਕਹਿੰਦੇ ਠੀਕ ਆ, ਕੋਈ ਗੱਲ ਨਹੀਂ। ਡਾਕਟਰ ਕਹਿੰਦੇ ਕਿੱਦਾਂ? ਮੈਂ ਕਹਿੰਦੇ ਆ ਸਿਰ 'ਚ ਕਲਾਊਡ ਆ ਮਾਰਿਆ ਤੇ ਇਹਦਾ ਆ ਵੀ ਅਸੀਂ ICU ਦੇ ਵਿੱਚ ਰੱਖ ਕੇ ਇਹਨੂੰ ਵੀ ਇਹਨੇ ਠੀਕ ਹੋ ਜਾਣਾ ਹਨਾ। ਤੇ ਡਾਕਟਰ ਵੀ ਚੱਲ ਗਿਆ, ਸਭ ਕੁਝ ਚੱਲ ਗਿਆ, ਉਹਦੀ ਡਰੈਸਿੰਗ ਵੀ ਹੋ ਗਈ, ਸਭ ਕੁਝ ਹੋ ਗਈ। ਤਾਂ ਮੁੜ ਕੇ ਉਹਨਾਂ ਨੇ ਕਹਿੰਦੇ ECG ਕਰਾਉਣੀ ਆ। ECG ਕਰਦੇ ਕਰਾਉਂਦਿਆਂ ਤੇ ਬੜਾ ਸੋਹਣਾ ਇਦਾਂ ਸਿਰ ਇਦਾਂ ਹੱਥ ਰੱਖਿਆ ਸਿਰ ਦੇ ਥੱਲੇ। ਅਸੀਂ ਇਸੇ ਕਹੇ ਕਿ ਹੁਣ ਭਾਈਆ ਠੀਕ ਹੋ ਗਿਆ ਹੈ। ਤੇ ਫਿਰ ਇੱਕਦਮ ਜਦੋਂ ICU ਜਾਣ ਲੱਗੇ, ਫਿਰ ਹੋਰ ਤਰ੍ਹਾਂ ਸਾਹ ਲੈਣ ਲੱਗ ਪਿਆ। ਫਿਰ ਉਹਨਾਂ ਨੇ ਦਫ਼ਤਰ ਸਾਡਾ ਐਮਰਜੈਂਸੀ ਚ ਲੈ ਗਿਆ। ਫਿਰ ਸਾਨੂੰ ਕਹਿੰਦੇ ਇਹਦੀ ਪਲਸ ਰੇਟ ਘਟੀ ਜਾਂਦੀ ਆ, ਏਜ ਦਾ ਇਫੈਕਟ ਪੈ ਜਾਂਦਾ ਨਾ, ਫਿਰ ਜਿੱਦਾਂ ਜਿੱਦਾਂ ਸੱਟ ਵਧੀ ਆ, ਬਲੀਡਿੰਗ ਹੋ ਗਈ ਅੰਦਰ, ਕਲੌਟਿੰਗ ਹੋ ਗਈ ਉਹਦੇ ਨਾਲ ਹਨਾ। ਫਿਰ ਉਹ ਕਹਿੰਦੇ ਜਿੱਦਾਂ ਦੱਸੀ ਗਿਆ ਸਾਨੂੰ ਵੀ ਇਹਦਾ ਹਾਰਟ ਵੀ ਸਟਾਪ ਹੋ ਗਿਆ ਹਨਾ। ਫਿਰ ਅਸੀਂ ਕਿਹਾ, ਕਹਿੰਦੇ ਵੈਂਟੀਲੇਟਰ ਲਾਉਂਦੇ ਆ। ਅਸੀਂ ਕਿਹਾ ਲਾਓ, ਫਿਰ ਦੇਖਦੇ ਆ, ਪਰ ਨਹੀਂ, ਕਹਿੰਦੇ ਸੌਰੀ।
ਕਿੰਨੇ ਕੁ ਵਜੇ ਡੈਥ ਹੋਈ ਹੈ?
6 ਕੁ ਵਜੇ, 6, 6, 6:30 ਵਜੇ।
ਤੇ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ ਫਿਰ?
ਹਾਂਜੀ, ਕਾਰਵਾਈ ਕਰ ਰਹੀ ਆ ਉਹ ਸਾਰੀ ਤਰ੍ਹਾਂ, ਉਹ ਉਹਨਾਂ ਦਾ ਕੰਮ ਆ, ਉਹ ਸਾਰੀ ਰਾਤ ਉਹ ਵੀ ਲੱਗੇ ਰਹੇ, ਦੇਖਦੇ ਰਹੇ ਸਾਰੀ ਤਰ੍ਹਾਂ। ਹਾਂਜੀ।